ਹੈਲੋ ਅਤੇ ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਕਚਰਾ ਕੂੜਾ ਅੰਮ੍ਰਿਤਸਰ ਸ਼ਹਿਰ ਲਈ ਵੱਡੀ ਮੁਸੀਬਤ ਬਣ ਚੁੱਕਿਆ ਹੈ, ਜਿਸ ਨਾਲ ਪ੍ਰਭਾਵਿਤ ਹੋ ਰਹੀਆਂ ਨੇ ਹਜ਼ਾਰਾਂ ਲੋਕਾਂ ਦੀਆਂ ਜ਼ਿੰਦਗੀਆਂ, ਜਿਸ ਨਾਲ ਪੈਦਾ ਹੋ ਰਹੀਆਂ ਨੇ ਕਈ ਬਿਮਾਰੀਆਂ ਅਤੇ ਸੀਵਰੇਜ ਬਲੋਕੇਜ ਵਰਗੀਆਂ ਚੁਣੌਤੀਆਂ। ਸੋ ਆਓ ਇਸ ਵਿੱਚ ਪੁਆਇੰਟ ਡਿਸਕਸ ਕਰਦੇ ਹਾਂ ਕਿ ਕੀ ਕਾਰਨ ਹਨ ਜਿਸ ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਕਿਹਾ ਜਾਂਦਾ, ਉਹ ਅੱਜ ਕੂੜੇ ਦੀ ਇਸ ਪ੍ਰੋਬਲਮ ਨਾਲ ਜੂਝ ਰਿਹਾ ਹੈ। How garbage become massive problem. ਸ਼ਹਿਰ ਵਿੱਚ ਵਧ ਰਹੀ ਆਬਾਦੀ, ਹਰ ਸਾਲ ਅੰਮ੍ਰਿਤਸਰ ਸ਼ਹਿਰ ਵਿੱਚ ਨਵੇਂ ਲੋਕ ਆ ਕੇ ਵਸਦੇ ਨੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਯੂਪੀ, ਬਿਹਾਰ ਵਿੱਚੋਂ ਆ ਕੇ ਰਹਿੰਦੇ ਨੇ। ਹਰ ਸਾਲ ਲਗਭਗ ਤੀਹ ਹਜ਼ਾਰ ਲੋਕ ਅੰਮ੍ਰਿਤਸਰ ਸ਼ਹਿਰ ਵਿੱਚ ਕੰਮ ਦੀ ਭਾਲ ਵਿੱਚ ਆਉਂਦੇ ਨੇ। ਅੰਮ੍ਰਿਤਸਰ ਦੀ ਆਬਾਦੀ ਦੋ ਪਰਸੈਂਟ ਨਾਲ ਵਧ ਰਹੀ ਹੈ, ਜੋ ਨੌਕਰੀਆਂ ਦੀ ਤਲਾਸ਼ ਵਿੱਚ ਰੁਜ਼ਗਾਰ ਲਈ ਸ਼ਹਿਰ ਵਿੱਚ ਪ੍ਰਵਾਸ ਕਰਦੇ ਅਤੇ ਸ਼ਹਿਰ ਦਾ ਇਨਫਰਾਸਟ੍ਰਕਚਰ ਇਸ ਤਰ੍ਹਾਂ ਡਿਜ਼ਾਈਨ ਨਹੀਂ ਹੈ ਕਿ ਹੋਰ ਲੋਕ ਸੰਭਾਲ ਸਕੇ, ਜਿਸ ਨਾਲ ਵਧਦੀ ਆਬਾਦੀ ਕਾਰਨ ਚੀਜ਼ਾਂ ਵਰ ਚੀਜ਼ਾਂ ਦੀ ਵਰਤੋਂ ਜ਼ਿਆਦਾ ਹੁੰਦੀ ਅਤੇ ਕਚਰਾ ਵੀ ਉਨਾ ਹੀ ਜ਼ਿਆਦਾ ਪ੍ਰੋਡਿਊਸ ਹੁੰਦਾ। ਲੋਕਾਂ ਦੀਆਂ ਆਦਤਾਂ ਤੁਸੀਂ ਜਾਣਦੇ ਹੋ ਕਿ ਸਾਫ਼ ਸਫਾਈ ਵਿੱਚ ਸਾਡੇ ਲੋਕ ਕਿੰਨੇ ਪਿਛੜੇ ਹੋਏ ਨੇ। ਸਾਫ਼ ਕਰਨ ਦੀ ਜਗ੍ਹਾ ਉਲਟਾ ਗੰਦਗੀ ਫੈਲਾਉਣਾ ਅਤੇ ਆਪਣਾ ਕੂੜਾ ਸੜਕਾਂ 'ਤੇ ਸਿੱਟਣਾ, ਜਗ੍ਹਾ ਜਗ੍ਹਾ ਥੁੱਕਣਾ, ਪਿਸ਼ਾਬ ਕਰਨਾ, ਪਾਣੀ ਦੀਆਂ ਬੋਤਲਾਂ, ਚਿਪਸ, ਬਿਸਕੁਟ, ਖਾਣ ਵਾਲੀਆਂ ਵਸਤੂਆਂ, ਰੈਪਰ ਸੜਕਾਂ 'ਤੇ ਸੁੱਟ ਦੇਣੇ ਅਤੇ ਕਈ ਹੋਰ ਤਰ੍ਹਾਂ ਨਾਲ ਸ਼ਹਿਰ ਨੂੰ ਦੂਸ਼ਿਤ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ। ਤੀਜਾ ਹੈ ਜੀ ਅਧੂਰਾ ਢਾਂਚਾ। ਸਰਕਾਰ ਦੁਆਰਾ ਕਈ ਤਰ੍ਹਾਂ ਦੀਆਂ ਖਾਮੀਆਂ, ਜਿਵੇਂ ਹਰ ਜਗ੍ਹਾ ਬਿਨ ਨਾ ਹੋਣਾ, ਕਿਉਂਕਿ ਡਸਟਬਿਨ ਹੋਣਗੇ ਤਾਂ ਲੋਕ ਉਸ ਦਾ ਇਸਤੇਮਾਲ ਕਰਨਗੇ, ਅਤੇ ਜੋ ਡਸਟਬਿਨ ਹਨ ਉਹ ਵੀ ਓਵਰਫਲੋ ਹੁੰਦੇ ਰਹਿੰਦੇ, ਕਿਉਂਕਿ ਉਹਨਾਂ ਨੂੰ ਟਾਈਮ ਟੂ ਟਾਈਮ ਸਾਫ਼ ਅਤੇ ਖਾਲੀ ਨਾ ਕਰਨਾ, ਜਿਸ ਕਰਕੇ ਕੂੜਾ ਸੜਕਾਂ 'ਤੇ ਖਿਲਰਿਆ ਆਮ ਦਿਸਦਾ। ਅਤੇ ਹੋਰ ਕਾਰਨ ਐਮ ਆਰ ਐਫ ਜਾਣੀ ਛਾਂਟੀ ਪਲਾਂਟ ਨਾ ਲਾਉਣਾ ਅਤੇ ਰੀਸਾਈਕਲ ਪਲਾਂਟ ਦੀ ਘਾਟ, ਜਿਸ ਕਾਰਨ ਬਹੁਤ ਸਾਰਾ ਕੂੜਾ ਡੰਪਿੰਗ ਯਾਰਡ ਵਿੱਚ ਸੁੱਟਣਾ ਪੈਂਦਾ, ਜੋ ਅੱਜ ਪਹਾੜ ਦਾ ਰੂਪ ਲੈ ਰਿਹਾ ਅਤੇ ਜਿਸ ਦੀ ਬਦਬੂ ਨਾਲ ਕਈ ਪ੍ਰੋਬਲਮਾਂ ਜਨਮ ਲੈ ਰਹੀਆਂ ਨੇ। How garbage affect city and citizens. ਜਿਸ ਤਰ੍ਹਾਂ ਆਪਾਂ ਗੱਲ ਕੀਤੀ ਕਿ ਇਹ ਕੂੜਾ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੂੰ ਜਨਮ ਦੇ ਰਿਹਾ ਹੈ, ਜਿਨ੍ਹਾਂ ਵਿੱਚ ਜਿਵੇਂ ਕਿ ਹੈਲਥ, ਐਨਵਾਇਰਮੈਂਟ ਐਂਡ ਟੂਰਿਜ਼ਮ। ਇਸ ਕੂੜੇ ਨਾਲ ਵਿਗੜ ਰਹੀ ਲੋਕਾਂ ਦੀ ਸਿਹਤ, ਕਿਉਂਕਿ ਗੰਦਗੀ ਨੂੰ ਦੇਖ ਕੇ ਕਈ ਤਰ੍ਹਾਂ ਦੇ ਬੈਕਟੀਰੀਆ ਅਤੇ ਮੱਖੀਆਂ, ਮੱਛਰ ਅਟਰੈਕਟ ਹੁੰਦੇ ਅਤੇ ਡੇਂਗੂ, ਮਲੇਰੀਆ, ਪੇਟ ਅਤੇ ਸਾਹ ਨਾਲ ਜੁੜੀਆਂ ਕਈ ਬਿਮਾਰੀਆਂ ਨੂੰ ਜਨਮ ਦਿੰਦੇ ਨੇ। ਅਤੇ ਜ਼ਿਆਦਾਤਰ ਡੰਪਿੰਗ ਸਾਈਟ ਦੇ ਨੇੜੇ ਗਰੀਬ ਲੋਕ ਰਹਿੰਦੇ ਆ, ਜਿਨ- ਜਿਨ੍ਹਾਂ ਵਿੱਚ ਬਿਮਾਰੀਆਂ ਜ਼ਿਆਦਾ ਤੇਜ਼ੀ ਨਾਲ ਫੈਲ ਰਹੀਆਂ ਨੇ। ਇਸ ਨਾਲ ਵਾਤਾਵਰਨ ਦੂਸ਼ਿਤ ਹੋ ਰਿਹਾ, ਕਿਉਂਕਿ ਜਦੋਂ ਕੂੜੇ ਨੂੰ, ਕਚਰੇ ਨੂੰ ਪ੍ਰੋਪਰ ਮੈਨੇਜ ਨਾ ਕੀਤਾ ਜਾਵੇ, ਇਸ ਨੂੰ ਅੱਗ ਲਗਾ ਦਿੱਤੀ ਜਾਵੇ ਅਤੇ ਪਲਾਸਟਿਕ ਸੜਨ ਨਾਲ ਹਵਾ ਵਿੱਚ ਮੀਥੇਨ ਵਰਗੀਆਂ ਹਾਨੀਕਾਰਕ ਗੈਸਾਂ ਫੈਲਦੀਆਂ ਨੇ, ਜੋ ਸਿਟੀਜ਼ਨ ਅਤੇ ਵਾਤਾਵਰਨ ਲਈ ਠੀਕ ਨਹੀਂ, ਜੋ ਕਈ ਜਾਨਵਰਾਂ ਨੂੰ ਵੀ ਇਫੈਕਟ ਕਰਦੀਆਂ, ਕਿਉਂਕਿ ਗਾਵਾਂ ਪਲਾਸਟਿਕ ਖਾਂਦੀਆਂ, ਚੂਹੇ, ਮੱਛਰ, ਮੱਖੀਆਂ ਅਤੇ ਬਿਮਾਰੀਆਂ ਲੈ ਕੇ ਲੋਕਾਂ ਦੇ ਘਰਾਂ 'ਚ ਜਾਂਦੇ ਨੇ ਅਤੇ ਬਿਮਾਰੀਆਂ ਫੈਲਾਉਂਦੇ ਨੇ, ਜਿਸ ਨਾਲ ਮੈਡੀਕਲ ਇਨਫਰਾਸਟਰਕਚਰ 'ਤੇ ਵੀ ਲੋਡ ਪੈਂਦਾ ਅਤੇ ਇਸ ਦੇ ਨਾਲ ਸੀਵਰੇਜ ਬਲੋਕੇਜ ਵਰਗੀਆਂ ਹੋਰ ਕਈ ਪ੍ਰੋਬਲਮਾਂ ਆਉਂਦੀਆਂ ਨੇ, ਜਿਸ ਨਾਲ ਥੋੜ੍ਹਾ ਜਿਹਾ ਮੀਂਹ ਪੈਣ ਨਾਲ ਗਲੀਆਂ, ਨਾਲੀਆਂ, ਸੜਕਾਂ 'ਚ ਪਾਣੀ ਭਰ ਜਾਂਦਾ। ਇਹ ਲਿਫਾਫੇ, ਬੋਤਲਾਂ ਜਾ ਕੇ ਸੀਵਰੇਜ ਬਲੋਕ ਕਰ ਦਿੰਦੀਆਂ ਨੇ। ਇਹ ਆਪਾਂ ਨੂੰ ਆਮ ਹੀ ਅੰਮ੍ਰਿਤਸਰ ਦੀਆਂ ਸੜਕਾਂ 'ਤੇ ਪਾਣੀ ਭਰਿਆ ਦਿਸਦਾ ਹੈ। ਇੱਕ ਹੋਰ ਇਸ ਦਾ ਵੱਡਾ ਨੁਕਸਾਨ ਹੈ ਕਿ ਇਸ ਨਾਲ ਟੂਰਿਜ਼ਮ ਬਹੁਤ ਇਫੈਕਟ ਹੁੰਦਾ ਹੈ। ਟੂਰਿਜ਼ਮ ਨੂੰ ਇਸ ਨਾਲ ਬਹੁਤ ਫਰਕ ਪੈਂਦਾ, ਕਿਉਂਕਿ ਵਿਦੇਸ਼ੀ ਅਤੇ ਪੋਸ਼ ਇਲਾਕਿਆਂ ਵਿੱਚ ਰਹਿਣ ਵਾਲੇ ਲੋਕ ਸਾਫ਼ ਸੁਥਰੀਆਂ ਘੁੰਮਣ ਲਈ ਜਗ੍ਹਾ ਲੱਭਦੇ। ਅੰਮ੍ਰਿਤਸਰ ਵਿੱਚ ਦੂਰੋਂ ਦੂਰੋਂ ਸੈਲਾਨੀ ਘੁੰਮਣ ਅਤੇ ਦਰਸ਼ਨ ਦਿਦਾਰੇ ਕਰਨ ਆਉਂਦੇ ਨੇ। ਜੇਕਰ ਸਾਡਾ ਸ਼ਹਿਰ ਹੀ ਸਾਫ਼ ਨਾ ਹੋਇਆ ਤਾਂ ਇਸ ਇਸ ਦਾ ਮਾੜਾ ਪ੍ਰਭਾਵ ਪੈਂਦਾ। Point number three, what is a solution? ਇਸ ਦਾ ਹੱਲ ਕੀ ਹੈ? ਇਸ ਦਾ ਹੱਲ ਹੈ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ। ਗੌਰਮੈਂਟ ਨੂੰ ਚਾਹੀਦਾ ਕਿ ਘਰਾਂ ਘਰਾਂ ਵਿੱਚ ਤਿੰਨ ਡੱਬਿਆਂ ਵਾਲਾ ਡਸਟਬਿਨ ਲਗਾਏ ਜਾਣ, ਜੋ ਗਿੱਲਾ, ਸੁੱਕਾ, ਹਾਨੀਕਾਰਕ ਕੂੜਾ ਵੱਖਰਾ ਸਿੱਟਿਆ ਜਾ ਸਕੇ ਅਤੇ ਕੁਝ ਕੁਝ ਦੂਰੀ 'ਤੇ ਇਹਨਾਂ ਨੂੰ ਲਗਾਇਆ ਜਾਵੇ, ਜਿਵੇਂ ਗਲੀਆਂ, ਮੁਹੱਲਿਆਂ, ਸੜਕਾਂ ਦੇ ਕਿਨਾਰਿਆਂ, ਪਾਰਕਾਂ, ਬੱਸ ਸਟੈਂਡਾਂ ਅਤੇ ਬਾਜ਼ਾਰਾਂ ਵਿੱਚ ਲਗਾਇਆ ਜਾਵੇ ਅਤੇ ਟਾਈਮ ਟੂ ਟਾਈਮ ਉਹਨਾਂ ਨੂੰ ਖਾਲੀ ਅਤੇ ਸਾਫ਼ ਕੀਤਾ ਜਾਵੇ ਅਤੇ ਹੋਰ ਐਮ ਆਰ ਐਫ ਪਲਾਂਟ ਲਗਾਈਆਂ ਜਾਣ, ਜੋ ਗਿੱਲਾ ਕਚਰੇ ਦਾ ਕੰਪੋਸਟ ਜਾਂ ਬਾਇਓਗੈਸ ਪਲਾਂਟ ਲਗਾਏ ਜਾਣ, ਜਿਸ ਨਾਲ ਕੰਪੋਸਟ ਖਾਦ ਖੇਤੀਬਾੜੀ ਲਈ ਕੰਮ ਆ ਸਕੇ ਅਤੇ ਬਾਇਓ ਪਲਾਂਟ ਗੈਸ ਦੀ ਵਰਤੋਂ ਹੋ ਸਕੇ, ਜੋ ਸ਼ਹਿਰ ਵਿੱਚ ਵੱਧ ਰਹੀ ਸਮੱਸਿਆ 'ਤੇ ਕੰਟਰੋਲ ਪਾਇਆ ਜਾਵੇ। ਇਸ ਨਾਲ ਸਿਟੀਜ਼ਨਾਂ ਨੂੰ ਵੀ ਚਾਹੀਦਾ ਕਿ ਸ਼ਹਿਰ ਨੂੰ ਸਾਫ਼ ਰੱਖਣ ਵਿੱਚ ਪ੍ਰਸ਼ਾਸਨ ਦੀ ਮਦਦ ਕਰਨ ਅਤੇ ਅਸੀਂ ਪਲਾਸਟਿਕ ਦੀ ਘੱਟ ਤੋਂ ਘੱਟ ਵਰਤੋਂ ਕਰੀਏ ਅਤੇ ਰੀਸਾਈਕਲੇਬਲ ਚੀਜ਼ਾਂ ਵਰਤੀਏ ਅਤੇ ਇਸ ਦੇ ਨਾਲ ਹੀ ਸਫਾਈ ਕਰਮਚਾਰੀਆਂ ਦੇ ਵੀ ਹੱਕ ਦੇਣੇ ਚਾਹੀਦੇ ਨੇ, ਕਿਉਂਕਿ ਤੁਸੀਂ ਜਾਣਦੇ ਹੋ ਕਿ ਸਫਾਈ ਕਰਮਚਾਰੀ ਇਸ ਦਾ ਬੇਸ ਨੇ ਅਤੇ ਜੇਕਰ ਉਹਨਾਂ ਦੇ ਹੱਕ ਨਾ ਦਿੱਤੇ ਗਏ, ਇਹ ਸਾਰਾ ਸਟਰਕਚਰ ਅਧੂਰਾ ਹੈ। ਅਤੇ ਸਰਕਾਰਾਂ ਨੂੰ ਵੀ ਆਪਣੇ ਨਿਯਮਾਂ ਵਿੱਚ ਥੋੜ੍ਹੀ ਜਿਹੀ ਸਖਤਾਈ ਕਰਨੀ ਚਾਹੀਦੀ ਤਾਂ ਕਿ ਅਸੀਂ ਰਲ ਮਿਲ ਕੇ ਸੋਹਣਾ ਅਤੇ ਸਾਫ਼ ਅੰਮ੍ਰਿਤਸਰ ਬਣਾਈਏ। ਧੰਨਵਾਦ।